ਖੋਲੀ ਆ
ਆਪਣੀ ਫਰੈਸ਼ ਬੇਕਰੀ ਚੱਲ ਰਹੀ ਆ ਅੰਦਰ।
ਹਾਏ,
ਆ ਕੀ ਆ ਗਿਆ?
ਟੀਗਰੀ ਈ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣਿਆਂ ਦਾ ਸਵਾਗਤ ਹੈ ਮੇਰੇ ਵੀਰੋ।
ਇਹ ਸਾਡੀ ਪਤਲੀ ਜੀ ਭੈਣ ਤੁਹਾਨੂੰ ਦਿਖਦੀ ਨਹੀਂ।
ਹਾਂ, ਇਹ ਪਤਲੀ ਪਤੰਗ ਤੁਸੀਂ ਦੇਖ ਸਕਦੇ ਹੋ।
ਮੋਟੇ ਦੀ ਵਾਈਫ ਦਾ ਅੱਜ ਹੈਗਾ ਜਨਮ ਦਿਨ।
ਹਰਮਨ ਦਾ ਜਨਮ ਦਿਨ ਅੱਜ।
ਤੇ ਅੱਛਾ, ਉਹਦੇ ਲਈ ਸਪੈਸ਼ਲ ਕੇਕ ਤਿਆਰ ਕਰਨਾ।
ਗੁਰਦੀਪ ਨੇ ਵੇਖਾ ਸਾਥ ਦਿੱਤਾ, ਉਹਨਾਂ ਨਾਲ ਗਈ ਨਹੀਂ। ਉਹ ਇਹਨੂੰ ਕਹਿੰਦੀ ਤੂੰ ਕਿਉਂ ਘਰੇ ਰਹਿਣ ਡਈ ਅੱਜ?
ਯੈਸ ਯੈਸ,
ਮੈਨੂੰ ਉਹ ਪੁੱਛਦੀਆਂ ਸੀ, ਉਹ ਕਹਿੰਦੀਆਂ ਜਾਣ ਕੇ ਨਹੀਂ ਆਉਂਦੀ, ਤੇ ਉਹਨਾਂ ਨੂੰ ਪਤਾ ਲੱਗ ਗਿਆ ਹੁਣ ਮੈਨੂੰ ਲੱਗਦਾ।
ਆ ਮੋਟਾ ਭੈਣ ਨੂੰ ਵੀ ਮਾੜਾ ਐਡ ਕਰ ਲਈਏ, ਮੋਟਾ ਭੈਣ ਨੂੰ ਵੀ ਐਡ ਕਰ।
ਮੋਟਾ ਬਹਿਨ ਐਡ ਕਰੀਤੀ ਜਾਵੇ, ਮੋਟਾ ਬਹਿਨ ਤਾਂ ਜ਼ਰੂਰੀ ਹੈ ਤੇ ਮੋਟਾ ਬਹਿਨ ਤੋਂ ਬਿਨਾ ਕਿਹੜਾ ਕੰਮ ਰਹਿ ਜੂ ਆਪਣਾ ਦੱਸ।
ਚਲੋ ਜ਼ਿੰਮੇਵਾਰੀਆਂ ਬੰਦੇ ਨੂੰ ਅੱਡ ਕਰ ਦਿੰਦੀਆਂ ਹਨਾ, ਤੇ ਨਹੀਂ ਤਾਂ ਉਹ ਮੋਟੋ ਨੇ ਵੀ ਇੱਥੇ ਹੋਣਾ ਸੀ ਨਾ, ਨਹੀਂ ਤੈਨੂੰ ਸੱਦ ਲਿਆ ਕਰਨਾ ਇੱਥੇ ਆ ਜਾਣੀ।
ਹੂੰ
ਹਾਂ, ਇਹ ਤਾਂ ਗੱਲ ਬੜੀ
ਉਹ ਗੱਲ ਸੱਚੀ ਹੈ, ਜਾਂ ਤਾਂ ਬੰਦਾ ਜੱਟ ਨਾ ਹੋਵੇ ਤੇ ਜਾਂ ਪੈਲੀ
ਘੱਟ ਨਾ ਹੋਵੇ।
ਘੱਟ ਦਾ।
ਬਈ ਜਿੰਨਾ ਕੋ ਪੈਲੀਆਂ ਘੱਟ ਵਿਚਾਰੇ ਸਭ ਬਾਹਰ ਜਾ ਕੇ ਕੰਮ ਕਰਕੇ ਸੈੱਟ ਹੋਣਾ ਹੀ ਪੈਂਦਾ। ਉਹ ਵੱਧ ਵਾਲੇ ਵੀ ਚਲ ਗਏ ਆ, ਇਹ ਵਹਿਮ ਹੋ ਗਿਆ, ਗਲਤ ਹੋ ਗਈ ਘਰ
ਐ ਨਹੀਂ ਗੱਲ ਗੱਲ ਅਸਲ ਦੇ ਵਿੱਚ ਦਾਣਾ ਪਾਣੀ ਆ ਬਈ, ਜਿਹਦਾ ਮਾਲਕ ਨੇ ਜਿੱਥੇ ਲਿਖਤਾ ਉੱਥੇ ਹੀ ਚੁਗਣਾ ਪੈਣਾ।
ਚੁਗਣਾ ਪੈਣਾ। ਚੁੰਝ ਲੱਗੀ ਆ,
ਬਈ ਚੁੰਝੀ ਲੱਗੀ ਆ ਆਪਣੇ ਦਾ ਮੂੰਹ ਨੂੰ, ਚੁੰਝੀ ਲੱਗੀ ਆ ਆਪਣੇ ਦਾ ਮੂੰਹ ਨੂੰ, ਚੁੰਝੀ ਲੱਗੀ ਆ, ਚੁਗਣਾ ਹੀ ਪੈਣਾ ਬਈ, ਜਿੱਥੇ ਜਾ ਕੇ ਜਿਹੜੇ ਪੰਛੀ ਦੇ ਜਿਹਦੇ ਨਾਂ ਦਾ ਚੁਗਣਾ ਹੀ ਪੈਣਾ।
ਆ ਗਈ ਆ ਗਈ ਸਾਡੀ ਭੈਣ ਆ। ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਪੈਂਦਾ।
ਹਾਂ,
ਚੈੱਕ ਕਰੋ, ਆ ਗਈ ਆ। ਅਸੀਂ ਵਲੌਗ ਸ਼ੁਰੂ ਕਰਨ ਲੱਗਿਆ ਉਹਦਾ। ਇਹਨੇ ਇਹਨੂੰ ਪੁੱਛੀ ਜਾਂਦੀਆਂ ਉਹ ਤੂੰ ਕਿਉਂ ਘਰੇ ਗਈ ਅਮਨ, ਤੈਨੂੰ ਪਤਾ ਮੱਚ ਜਾਂਦੀ ਆ। ਜੇ ਚੱਲ ਜੇ ਤਾਂ ਵੀ ਉਹਨੇ ਮੱਚ ਜਾਣਾ, ਜੇ ਨਾ ਜਾਵੇ ਤਾਂ ਵੀ ਮੱਚ ਗਈ।
ਉਹਨੂੰ ਮੈਂ ਕਹਿਣਾ, ਮੈਂ ਕਿਹਾ ਉਹ ਵੀ ਅਸੀਂ ਮੈਂ Guggu ਦੇ ਨਾਲ ਜਾਣਾ। ਤੂੰ ਐਸਾ Guggu ਦੇ ਨਾਲ ਜਾ ਕੇ ਕੀ ਕਰਨਾ? ਕਹਿੰਦੀ ਮੇਰੀ ਗੱਲ ਸੁਣੇ, ਤੂੰ ਕੀ ਕਰਨ ਜਾਣਾ?
ਸੋ ਹੁਣ ਇਹ ਚੱਲੇ, ਪਹਿਲਾਂ ਪਾਥੀ ਲੱਭਦੇ ਆ ਜੀ। ਗੱਲ ਮੰਨੀ, ਪਾਥੀ ਲੱਭ ਕੇ ਲਿਆ ਜਾ ਜਾ
ਫਿਰ ਮੈਨੂੰ ਉਹਨੂੰ ਦੱਸਣਾ ਹੀ ਪਿਆ ਨਾ,
ਫਰੈਸ਼ ਗੋਹੇ ਦਾ, ਫਰੈਸ਼
ਕਾਕੇ।
ਅਮਨ ਨੂੰ ਤਾਂ ਦੱਸਣਾ ਹੀ ਪਿਆ।
ਫਰੈਸ਼ ਗੋਹੇ ਦਾ ਬਣਾਉਣੇ ਆ।
ਫਰੈਸ਼ ਦਾ ਫਰੈਸ਼
ਹਾਂ,
ਉਹਨੇ ਪੋਲਾ ਹੁੰਦਾ ਫਿਰ ਉਹ
ਪੋਲਾ ਹੁੰਦਾ
ਤੇ ਕੇਕ ਵੀ ਪੋਲਾ ਹੀ ਹੁੰਦਾ ਵਾ, ਪੋਲਾ
ਨਹੀਂ,
ਨਹੀਂ, ਉਹ ਵਿੱਚ ਸਮੈਲ ਹੁੰਦੀ
ਪੋਲਾ
ਉਹ ਬਾਹਲਾ
ਨਾ,
ਫਰੈਸ਼ ਬਣਾਉਂਦਾ।
ਪੋਲਾ ਹੋ ਜਾਣਾ, ਸਮੈਲ ਆਊਗੀ।
ਬੋ ਬਹੁਤ ਆਉਂਦੀ ਗੋਹੇ ਦੀ ਮੁੜ ਕੇ।
ਸੁੱਕੇ ਗੋਹੇ ਦੀ ਸਮੈਲ ਨਹੀਂ ਆਉਂਦੀ,
ਹਾਂ, ਬਸ ਸਮੈਲ ਪਾਥੀ ਦੀ ਸਮੈਲ ਨਹੀਂ ਆਉਣੀ।
ਓਏ ਜਾ
ਕਰੀਮ ਕਰੂਮ ਸਾਰਾ ਕੁਝ ਡਨ ਹੋਵੇ।
ਸਾਰਾ ਕੁ ਡੰਨ ਵੇਖੀ ਤੂੰ।
ਪਾਥੀ ਚੱਕ ਲਿਆ ਭੱਜ ਕੇ। ਰਾਜੂ ਪਾਥੀ ਹੈਗੀ ਇੱਕ ਦੋ ਆਪਣੇ ਕੋ। ਪਾਥੀ ਵੱਡੀ ਪਾਥੀ ਦੇ ਮੜੀ ਇੱਕ ਲਿਆ ਕੇ ਅੱਛੀ ਵਾਲੀ ਸੁੱਕੀ
ਉਹ ਵੀ ਲਿਆਵਾਂਗੇ, ਉਹ ਵੀ ਲਿਆਵਾਂਗੇ, ਅਸਲੀ ਵੀ ਲਿਆਵਾਂਗੇ, ਨਕਲੀ ਵੀ ਲਿਆਵਾਂਗੇ।
ਲੈ ਮੈਂ ਲੱਭ ਕੇ ਲਿਆਉਣਾ ਇੱਕ ਮਿੰਟ।
ਜਾ ਲੈ ਗਿਆ ਉਹਨੂੰ ਕੱਟ ਕੇ ਨਾ। ਬਸ ਅਸੀਂ ਕੱਲਾ ਪਾਥੀ ਦਾ ਬੇਸ ਹੀ ਲੈ ਕੇ ਜਾਣਾ, ਬਾਕੀ ਅਸੀਂ ਉਹਦੇ ਤੋਂ
ਹਾਂ, ਉੱਥੇ ਕਰਵਾ ਕੇ ਆਪਾਂ ਇੱਕ ਅਸਲੀ ਵੀ ਲਿਆਵਾਂਗੇ। ਚੱਲ ਉਹਦੇ ਡੈ- ਮੰਮੀ ਡੈਡੀ ਨੇ ਵੀ ਆਉਣਾ।
ਹਾਂ ਉਹ ਅਸਲੀ ਤਾਂ ਉਹ ਤਾਂ ਕੱਟਣਾ ਹੀ ਅਸਲੀ ਮਿੰਟ ਦਾ ਬਣਿਆ ਬਣਾਇਆ ਮਿਲ ਜਾਣਾ। ਜਿਹੜੀ ਇਹ ਮੇਕਿੰਗ ਹੋਣੀ ਹੈ ਤੁਹਾਨੂੰ ਨਾਲ ਦੀ ਨਾਲ ਵਿਖਾਵਾਂਗੇ।
ਹਾਂ, ਵੀ ਅਸੀਂ ਅੱਜ ਹਰਮਨ ਦਾ ਕੇਕ।
ਇੱਕ ਪਾਸੇ ਅਸਲੀ, ਇੱਕ ਪਾਸੇ ਕੱਲ ਨੂੰ ਕਿਤੇ ਮੈਨੂੰ ਵੀ ਨਾ ਦਾ ਲੱਗ ਜੇ, ਕੱਲ ਨੂੰ ਮੇਰਾ ਵੀ ਜਨਮ ਦਿਨ ਆ। ਕੀ ਹੋ ਗਿਆ? ਤੇ ਬਸ ਇਸੇ ਦੇ ਨਾਲ ਆਹ ਵੇਖ ਲਓ ਜੀ, ਇਹਨਾਂ ਦੇ ਵੀ ਵਲੌਗ ਆਉਣ ਲੱਗ ਪਏ, ਚੱਲਣ ਲੱਗ ਪਏ। ਕਾਕਾਸ ਵਲੌਗ, ਕਾਕਾ ਜੀ ਵਲੌਗ, ਕਾਕਾ ਜੀ ਵਲੌਗਸ, ਤੁਸੀਂ ਇਹ ਵੀ ਚੈਨਲ ਜ਼ਰੂਰ ਵੇਖਿਆ ਕਰੋ।
ਹਾਂ,
ਤੇ
ਨਵੇਂ ਨਵੇਂ ਇੰਟਰਸਟਿੰਗ ਵਲੌਗ ਅਸੀਂ ਲੈ ਕੇ ਆਉਂਦੇ ਰਹਾਂਗੇ।
ਭੈਣ ਥੋੜਾ ਜਿਹਾ ਬਿਜੀ ਆ ਪੇਪਰ ਦੇ ਵਿੱਚ, ਤੇ ਫਿਰ ਭੈਣ ਜੀ ਦੇ ਵੀ ਵਲੌਗ ਆਇਆ ਕਰਨੇ, ਭੈਣ ਜੀ ਹੋਣੀ ਵੀ ਸਿਰਾ ਕਰਾਉਣਗੇ।
ਇਹ ਵੀ ਪਾਊਗੀ ਵਲੌਗ। ਹਾਂ, ਭੈਣ ਜੀ ਹੋਣੀ ਵੀ।
ਸਰੋਵਰ ਦੇ ਵਿਆਹ 'ਚ ਦੋ ਸੌ ਪਰਸੈਂਟ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ।
ਹਾਂ, ਭੈਣ ਜੀ ਹੋਣੀ ਵੀ ਇੱਥੇ ਪਧਾਰਨਗੇ।
ਹਾਂ, ਫਿਰ ਅਸੀਂ ਨਾਲੇ ਆ ਬਾਬੇ ਦੀ ਮਿਹਰ ਕਰਿਆ ਦੀ ਕੋਠੀ 'ਚ ਬਾਬਾ ਜੀ ਦਾ ਸਰੂਪ ਲਿਆ ਕੇ ਮਹੂਰਤ ਕਰਾ ਕੇ ਅਸੀਂ ਇੱਧਰ ਰਹਿਣ ਲੱਗ ਪਾਂਗੇ ਜੀ।
ਹਾਂ ਹਾਂਜੀ, ਹਾਂ, ਚਲੋ
ਉਹ ਵੇਖ ਲੈ ਕੇ ਆਏ, ਪਾਥੀ ਦੀ ਚੋਣ ਕਰਨ ਗਏ ਜਾਂ ਪਾਥੀ ਦੀ ਚੋਣ ਕਰਾਉਣ ਚੱਲੀਏ। ਆਜੋ ਪਹਿਲਾਂ, ਚਲ ਆਜੋ ਆਜੋ, ਪਾਥੀ ਦੀ ਚੋਣ ਕਰਾਉਣ ਚੱਲੀਏ।
ਚਲੋ ਪਾਸੇ ਵੀ ਲੈ।
ਇੱਧਰ ਗਏ ਆ।
ਉਹ ਕਹਿੰਦੀ ਦੀਦੀ ਮੈਂ ਪੁੱਛ ਕੇ ਕਿਹਨੂੰ ਪੁੱਛਣਾ ਉਹਨੇ?
ਉਹ ਲੈ ਆਇਆ ਪਵੀ।
ਹੈ ਬਾਥੀ
ਕਾਓ ਬੇਕਰੀ ਤੋਂ ਫਰੈਸ਼ ਲਿਆਂਦੀ ਪਾਥੀ, ਆਪਣੀ ਫਰੈਸ਼ ਬੇਕਰੀ ਚੱਲ ਰਹੀ ਹੈ ਅੰਦਰ।
ਆ ਵੇਲਾ, ਇਹ ਚ ਵੇਲਾ ਕੋਈ ਸਮੈਲ ਨਹੀਂ ਹੈ ਨਾ।
ਤੇ ਇਹਨਾਂ ਨੂੰ ਜਿੰਨਾ ਰੱਬ ਨੇ ਹੁਣ ਆਪਾਂ ਆਪਣੇ ਵੇ ਘਰੇ ਪਾਉਣਾ ਫਰੈਂਡਲੀ ਆ।
ਮਤਲਬ ਬੰਦਾ ਡੰਗਰੋਂ ਵੀ ਮਾੜਾ ਏ, ਜਿਹਦਾ ਚੰਮ ਪਿਆ ਵੇਖਦਾ ਹੀ ਨਹੀਂ।
ਇਹ ਕਿਸੇ ਨੇ ਵੀ ਖਰੀਦਣਾ ਕੇਕ, ਐ ਪਾਲਣਾ ਪੈਂਦਾ ਜਾਨਵਰ।
ਡੰਗਰ ਤਾਂ ਸਭ ਕੁਝ ਵੇਖਦਾ, ਚੰਮ ਵੀ ਵੇਖਦਾ ਤੇ ਆ ਵੀ ਵੇਖਦੀ ਆ। ਪੰਜ ਰੁਪਏ Amazon you know,
ਆਹ ਤਾਂ ਮੋਰੀਆਂ ਵਾਲੀ ਪਾਥੀ ਆ।
ਪੰਜ ਰੁਪਏ।
ਆ ਆ ਫਰੈਸ਼
ਐਮਾਜ਼ਨ
ਇਹਨੂੰ ਇਹਨੂੰ ਚੌਰਸ ਕਰੀਏ ਮਾੜੀ ਜੀ।
ਕਰ। ਓਏ ਨਹੀਂ ਨਹੀਂ, ਲੋਹੇ ਉਹ ਬਲੇਡ ਨਾਲ ਮੜੀ ਕੱਟ ਕੱਟ ਕੇ ਪੂਰਾ ਬਣਾ ਦਿੰਦੇ।
ਘਸਾ ਲਓ ਇਹਨੂੰ, ਘਸਾ ਲਓ ਘਰ।
ਅੱਛਾ
ਹਾਂ
ਓਏ ਉੱਥੇ ਆਰੀ ਪਈ ਉਹਨਾਂ ਵਾਲੀ, ਆਰੀ ਨਾਲ ਵੜਦੇ ਆ,
ਲਓ,
ਆਹ ਤਾਂ ਨਿੱਕੀ ਟੁੱਟ ਜਾਣੀ ਆ, ਸਹੀ ਨਹੀਂ।
ਆਰੀ ਨਾਲ ਵੜਦੇ ਆ।
ਪ੍ਰੇਮੀ ਨਾਲ ਲਾ ਲਓ।
ਇਹ ਬਾਹਰ
ਚਲੋ ਹੁਣ ਬਸ ਕਰੀਏ ਮੇਕਿੰਗ ਦਾ।
ਲੋਹੇ ਵਾਲੀ ਦਾ ਬਲੇਡ।
ਅੱਛਾ, ਦੂਜੀ ਮੰਜ਼ਲ ਵਾਲਾ ਕੇਕ ਬਣ ਲੱਗਾ।
ਦੂਜੀ ਮੰਜ਼ਿਲ ਵਾਲਾ ਉਹ ਪਾਤੀ ਕੇਕ ਪਾਤੀ। ਕੱਲ ਮੇਰਾ ਜਨਮਦਿਨ ਆ, ਕੱਲ ਆਪਕਾ ਦਾਰੂ ਪਿਆਈ ਜਾਏਗਾ ਪੱਕਾ ਪੱਕਾ, ਜਮਾ ਐਂਡ ਕੀਆ ਜਾਏਗਾ।
This horse cake.
ਮਿੰਟੋ ਮਿੰਟ ਕਰੋ, ਚੱਲ ਗਏ।
ਹਾਂ, ਉਹਨਾਂ ਨੂੰ ਪਤਾ ਕੀ, ਉਹਨਾਂ ਨੇ ਕਹਿਣਾ ਇਹ ਕਿੱਥੇ ਚੱਲੇ ਆ।
ਜਾ ਕਾਕੇ ਗੱਡੀ ਲੈ ਕੇ ਸਟਾਰਟ ਕਰੋ ਚਾਬੀ, ਐਤੇ ਜਾਣਾ ਵਾ।
ਮੇਰਾ ਉਹਨਾਂ ਨੂੰ ਜ਼ਿਆਦਾ ਹੋਣਾ।
ਆਵੇ ਚਾਬੀ ਇੱਧਰ ਪਈ ਆ।
ਹਾਂ, ਉਹਨੂੰ ਸ਼ੱਕ ਫੋਨ ਉਹਨੇ ਲਾ ਲੈਣਾ। ਉਹ ਕੈਮਰੇ ਤੇ ਨਹੀਂ ਚੱਲਦੇ ਫੋਨਾਂ 'ਚ।
ਨਹੀਂ ਨਹੀਂ ਕਾ ਚੱਲਦੇ, ਨਹੀਂ ਚੱਲਦੇ।
ਅਮਨ ਭੈਣ ਦੇ ਚੱਲਦੇ ਆਂਦੇ।
ਬਾਬਾ ਸ਼ੇਪ ਜੀ ਬਣ ਗਈ ਵੱਡਾ ਨੂੰ ਉੱਤੋਂ ਤਾਂ ਸਹੀ ਆਇਆ ਹਨਾ।
ਹਾਂ, ਚੌਸ ਕਰਦੇ ਜਮਾ।
ਇਧਰ ਵੀ ਕਰਦੀ ਮੈਂ। ਵੇਅਰ you go? ਇਹਨੂੰ ਵੀ ਕਰਦੀ ਮੜਾ।
ਤੋਂ ਕਰੀਏ ਟੋਪੀ ਵੜਦੇ ਥੋੜੀ। ਲਓ ਵੀ ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਕੇਕ ਬਣ ਕੇ ਹੌਲੀ ਹੌਲੀ ਰੈਡੀ ਹੁੰਦਾ ਜਾਂਦਾ ਏ। ਇਹ ਅੱਧਾ ਕਿਲੋ ਵਾਲਾ ਛੋਟਾ ਕੇਕ ਹੀ ਬਣਾਵਾਂਗੇ ਕਿਉਂਕਿ ਐਂ ਲੱਗੇ ਪਤਾ ਨਾ ਨਾ ਲੱਗੇ। ਕੇਕਾਂ ਦੇ ਵਿੱਚ ਕੇਕ ਰਲਾ ਦੇਣਾ ਆਪਾਂ। ਕੀ ਬਣੀ ਜਾਂਦਾ ਦੁਨੀਆਦਾਰੀ ਦੀ ਲਹਿਰੀ ਚੀਜ਼ ਹੈ ਇਹ।
ਆ ਫਰੈਸ਼ ਡੋ ਵਧੀਆ ਵਾਲਾ ਕੇਕ ਆ।
ਫਰੈਸ਼ ਡੋ, ਵਧੀਆ ਅੱਛੀ ਚੀਜ਼, ਫਰੈਗਨੈਂਸ ਵੀ ਗੁੱਡ, ਨੈਚੁਰਲ ਆਰਗੈਨਿਕ ਚੀਜ਼ਾਂ ਪਾਈਆਂ ਹੋਈਆਂ।
ਆ ਆ ਸਾਡੀ ਕਾਓ ਬੇਕਰੀ ਤੋਂ ਬਣ ਕੇ ਆਇਆ।
ਆਓ ਬੇਕਰੀ ਸੁਣੋ, ਫਾਰਮ ਆਪਣੇ ਘਰ ਦਾ ਸਹੀ ਆ।
ਸਹੀ ਹੈ ਜਮਾ ਹੁਣ।
ਚਲੋ ਇੱਥੇ ਉੱਤੇ ਲਿਪ ਕੇ
ਆ ਮੈਰੀਨੇਟ ਕਰੀਏ ਇਹਨੂੰ ਹੁਣ।
ਆਹ ਗੋਇਆ ਸਾਫ ਕਰ ਨੂੰ ਪਤਾ ਲੱਗ ਜਾਣਾ ਇੱਥੇ ਗੋਇਆ ਪੱਟ।
ਚੱਕ ਚੱਕੀ ਉਹ ਝਾੜਿਆ ਆ ਨਾਲ ਲੈ ਕੇ ਨਹੀਂ ਆਪਾਂ।
ਆ ਬਬਲੂ ਲੈ ਜਾ ਉੱਧਰ।
ਹਾਂ, ਤੇ ਹੋਰ ਇਹਦੇ ਤੇ ਕੇਕ ਬਣਨਾ ਵਾ।
ਚਲੋ ਬੈਠੋ ਫਿਰ, ਚਲੋ ਚਲੋ ਚਲੋ। ਚੱਲ ਕਾਕਾ ਪਰਾਂ, ਮੈਂ ਜਾਣਾ ਆ, ਗਾਂਹ ਜਾ।
ਚਲੋ ਬਹਿ ਜਾਓ,
ਤੂੰ ਅੱਗੇ ਬਹਿ,
ਬਹਿ ਜਾਓ, ਬਹਿ ਜਾਓ।
ਇੱਧਰ ਵੇਖੀ, ਇੱਧਰ ਵੇਖੀ
ਇੱਥੇ ਹੀ ਸਹੀ, ਆਪਾਂ ਤਿੰਨ ਤਾਂ ਜਾਣਾ।
ਜਰਾ ਕਰਦਾ ਹੀ ਕਰਨੀ ਆ ਰੱਖ
ਹਾਂ, ਉਹ ਪਾਰਟੀ ਲੈ ਗੱਡੀ
ਬਾਦੀ।
ਆ ਜਾਂਦੀ ਪਾਥੀਆਂ ਵਾਲੀ।
ਤੁਰ ਚੁੱਕੀ ਆ। ਗਾ ਫੋਰਚੂਨਰ ਚ ਰੱਖੀ ਪਾਤੀ, ਚੱਲਦੀ ਫਰੀਦ ਜਾਂਦੀ।
ਹਾਂ,
ਆਹ ਦਾ ਡਾਈਪਰ ਡੂਪਰ ਹੀ ਖਿਲਾਰ ਗਿਆ ਪਤਾ ਨਹੀਂ ਕਿਹੜਾ
ਚਾਚੇ ਚੱਕੇ ਨੇ ਕੱਢ ਕੇ ਪੈਲੀ ਚੋਂ ਬਾਹਰ ਮਾਰੇ, ਕਹਿੰਦਾ ਸਾਲੇ ਇੱਥੇ ਸੱਟ ਜਾਂਦੇ। ਪਟਿਆਲਾ ਬੇਕਰਸ ਤੋਂ ਬਣਾ।
ਐ ਨੀ ਜਿਹੜਾ ਤੂੰ ਨੀਚਲਾ ਪਾ ਦੇਵੇ
ਨਹੀਂ ਨਹੀਂ, ਕਾਓ ਬੇਕਰੀ
ਉਹ ਨਹੀਂ ਆਉਂਦੀ ਆਪਣੀ ਗੱਡੀ।
ਨਹੀਂ
ਐਡੀ ਛੇਤੀ ਮੁੜਦੀਆਂ ਨਹੀਂ, ਐਡੀ
ਨਹੀਂ ਨਹੀਂ, ਆਪਣੀ ਨਹੀਂ। ਇਹਦੇ ਤਾਂ ਬੱਤੀ ਲੱਗੀ ਲੱਗਦਾ ਪੁਲਿਸ ਵਾਲੀ
ਨਹੀਂ ਨਹੀਂ, ਐਡੀ ਛੇਤੀ
ਨਾ ਨਾ
ਗੱਡੀ ਦਾ।
ਐਡੀ ਛੇਤੀ ਨਹੀਂ ਮੁੜਦੀਆਂ।
ਨਹੀਂ ਨਹੀਂ, ਐਡੀ ਛੇਤੀ ਤਾਂ ਨਹੀਂ ਆਉਂਦੀਆਂ।
ਹਾਂ, ਟਾਈਮ ਲਾਉਣਗੀਆਂ, ਹਾਲੇ ਤਾਂ ਗਈਆਂ ਲੀਪਾ ਪੋਚੀ ਕਰਾਉਣ ਹਾਲੇ।
ਨਹੀਂ ਨਹੀਂ, ਉਹ ਅੰਕਲ ਪਕੌੜੇ ਵਾਲੇ ਤੋਂ।
ਅੱਛਾ ਸੱਚ ਲੈ,
ਇਹ ਤਾਂ ਉਹ
ਆਪਣਾ ਕੋਈ ਉਹ ਜਿਹਾ ਬੰਦਾ ਨਹੀਂ, ਆਪਾਂ ਟੇਸਟ ਵੀ ਕਰਾ ਦੇਣਾ ਕਿਸੇ ਨੂੰ ਕੇਕ।
ਹਾਂ
ਆ ਵੀ ਇੱਕ ਵਾਰੀ ਬਾਲ ਬਣਾਇਆ ਸੀ ਉਹ ਗਲੀ 'ਚ ਨਾ ਸਾਡੀ ਚਾਚੀ ਆ,
ਉਹ ਜਾ ਸਰੋਵਰ ਨੂੰ ਸਰੋਵਰ ਆ ਕੇ ਕੱਟਣਾ ਨੂੰ ਟੇਸਟ ਕਰਾ ਦਾਂ।
ਆਹੋ ਨਾ ਵੇ, ਇਹ ਸਰੋਵਰ ਦਾ ਹੀ ਬਣਾ ਕੇ ਲਗਾਇਆ ਸੀ ਤੇ ਗਲੀ 'ਚ ਨਾ ਚਾਚੀ ਉਹਨੇ ਵੀ ਭਾਣੇ ਕਿ ਸੱਚੀ ਕੇਕ ਹਨਾ ਲੈ ਕੇ ਆਏ
ਹਾਂਜੀ।
ਐਡਾ ਵੱਡਾ ਕੇਕ ਵਿੱਚ।
ਤੇ ਉਹ ਕੌਲੀ ਲੈ ਕੇ ਬਾਹਰ ਆ ਗਈ, ਕਹਿੰਦੀ ਮੈਨੂੰ ਤਾਂ ਦਿੱਤਾ ਹੀ ਨਹੀਂ ਸੀ। ਉਹ ਦਵਾ ਦਵ ਕੱਟ ਕੇ ਆਪਦੇ ਲਈ ਪਾਉਣ ਲੱਗੀ ਭਾਂਡਾ ਲੈ ਕੇ ਪੱਟੇ।
ਉਹ ਪੱਟਿਆ ਹੀ ਨਾ ਗਿਆ। ਕਹਿੰਦੀ ਉਹ ਤਾਂ ਕਾਲਾ ਹੀ ਹੁਣ
ਨਹੀਂ ਨਹੀਂ, ਉਹ ਵਧੀਆ ਬਣਾ ਦੂਗਾ।
ਨਹੀਂ ਨਹੀਂ, ਉਹ ਉਹ ਵਧੀਆ, ਪਤਾ ਹੀ ਨਹੀਂ ਲੱਗਦਾ। ਤੇ ਨਾਲੇ ਓਏ ਮੋਟੇ, ਤੂੰ ਕੀ ਲਿਖਾਉਣਾ ਨਾਲ ਉੱਤੇ?
ਉਹ ਤਾਂ ਜਮਾਂ ਹੀ ਨਹੀਂ ਪਤਾ ਲੱਗਣ ਦਿੰਦਾ ਭਰਾਵਾ।
ਮਾਈ ਮਿਸ ਮਾਈ ਜਾਨ
ਹੈਂ,
ਕੀ ਲਿਖਾਉਣਾ ਉੱਤੇ?
ਲੈ ਉੱਤੇ ਲਿਖਾਵਾਂਗੇ ਯਾ
ਫੀਫੀ ਫੀਫੀ ਕਿ ਮੇਰਾ ਬਲਡੋਜ਼ਰ?
ਹਰਮਨ ਦਾ ਫੋਨ ਆਇਆ, ਚੁੱਪ ਕਰੋ, ਚੁੱਪ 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 ਚੁੱਪ, ਹਰਮਨ ਦਾ ਫੋਨ।
ਮੇਰਾ ਮੋਟੂ, ਮੇਰਾ ਮੋਟੂ ਲਿਖਾਉਂਗਾ।
ਚਲ ਤੇ ਡੱਬਾ ਲੈ ਆਈ ਅੱਧ ਵਾਲਾ ਬਰਫੀ ਦਾ।
ਸਾਡੀ ਦੋ ਕਿਲੋਮੀਟਰ ਦੀ ਦੂਰੀ ਤੇ ਕੇਕ ਵਾਲਾ ਆ ਗਿਆ ਵਾ। ਆ ਸਾਹਮਣੇ ਸਾਡਾ ਪਟਿਆਲਾ ਬੇਕਰਸ, ਪਹਿਲਾਂ ਜਾ ਕੇ ਮੈਂ ਉਹਦੇ ਨਾਲ ਡਿਸਕਸ ਕਰਕੇ ਆਉਣਾ।
ਹੈ?
ਆਫਟਰ
B four
ਹਾਂ ਹਾਂ, ਉਹ ਤਾਂ ਆਪਾਂ ਨੇ ਵੀ ਸੁਣੀ।
ਆਫਟਰ B four ਕਿੱਥੇ ਚੱਕਦੀ ਕਿ ਨਹੀਂ?
ਠੀਕ।
ਅੱਛਾ, ਚੇਂਜ ਕਰਤੀ।
ਕਈ ਇਹਨਾਂ ਨੇ ਉਹ ਤਾਂ ਹੈ ਨਹੀਂ, ਇਹ ਕੁੜੀ ਬੈਠੀ ਹੈ, ਕੁੜੀ ਮਨ
ਉਹ ਚੇਂਜ ਕਰਤੀ ਲੋ ਪੁੱਛਾਂ ਉਹਨਾਂ ਨੂੰ ਮੈਂ। ਆ ਜਾ ਉੱਤਰ ਦੇਣਾ।
ਮਾਰਦੇ ਨੇ ਪਾਥੀ ਦੀ।
ਸਮੈਲ ਹੀ ਨਹੀਂ ਆਉਂਦੀ ਪਈ।
ਨਹੀਂ ਸਹੀ
ਖਾਣ ਹੋ ਜਾਣਗੀਆਂ ਪਾਥੀ ਤੇ ਵੇਖੀ।
ਆ ਨਹੀਂ, ਕਿੱਡੀ ਸੋਹਣੀ ਸਮੈਲ ਆਉਣ ਲੱਗੀ ਪਾਥੀ ਚੋਂ। ਸਮੈਲ ਹੀ ਬਹੁਤ ਸੋਹਣੀ ਆਈ ਜਾਂਦੀ। ਕਾਲਾ ਲਾ
ਬੇਸ ਉਹਦਾ ਆ ਚੁੱਕਾ ਹੈ।
ਕੇਕ ਦਾ ਬੇਸ ਆ ਚੁੱਕਿਆ।
ਇਹਨਾਂ ਨੂੰ ਨਾ ਵਿਖਾ ਯਾਰ ਖੈਰ।
ਇਹ ਕੁਆਲਿਟੀ ਚਾਹੀਦੀ ਸੇਮ ਸਾਨੂੰ,
ਹਾਂ,
ਆਹੀ ਕੁਆਲਿਟੀ ਚਾਹੀਦੀ ਚਾਕਲੇਟ ਕੇਕ।
ਉਹਨਾਂ ਨੇ ਵੀ ਆਪਦਾ ਹੀ ਬਣਾ ਲੈਨੇ, ਇਹਨੂੰ ਦੁਬਾਰਾ ਹੀ ਆ ਵੀ ਚੌਰਸ ਹੈਗਾ ਵਾ, ਇਹ ਬੇਸ ਆ।
ਉਹ ਨਹੀਂ, ਬਿਸਕੌਫ ਬਿਸਕੌਫ ਨਹੀਂ ਲੱਗ ਰਿਹਾ ਜਮੀ।
ਬਸ ਇਹ ਤੁਹਾਡੀ ਕਲਾਕਾਰੀ ਰਹਿ ਗਈ, ਅਸੀਂ ਆਪਦੀ ਕਲਾਕਾਰੀ ਕਰ ਲਿਆਂਦੀ ਆ, ਹੁਣ ਅੱਗੇ ਤੁਸੀਂ ਕਰਨੀ ਆ।
Make the ਪਾਥੀ and with the cake and ਖਾਈ the.
With the cake, with ਨਹੀਂ ਨਹੀਂ, with the cake. Make the ਪਾਥੀ with the cake. Oh, you have too much knowledge about English, bro.
ਇਹ ਸਾਡੀ Angrezi
I know very well.
ਦੂਜਾ ਕਿਹੜਾ ਕੇਕ ਲੈ ਕੇ ਜਾਈਏ?
ਆ ਲੈ ਲਈਏ।
ਨਹੀਂ
ਹੂੰ
ਵੀਰੇ, ਵੀਰਾ ਕਹਿੰਦਾ ਜਿਵੇਂ ਆਹ ਪੰਜ ਪਾਉਂਡ ਵਾਲਾ ਕੇਕ ਆ, ਇਹਨੂੰ ਅਸੀਂ ਵਿੱਚੋਂ ਕੱਟ ਕੇ ਆਹ ਰੱਖ ਕੇ ਫਿਰ ਉੱਤੇ ਆਹ ਕਰੀਮ ਲਾ ਦਾਂਗੇ, ਵਧੀਆ ਆ ਜਾਊਗਾ ਇਹ।
ਵੱਡਾ ਵਾਲਾ ਇਹਨੂੰ।
ਪਰ ਆਪਾਂ ਇਹਨੂੰ ਉਹਨੂੰ ਉਹਨੂੰ ਨਾਲ ਉਹਨੂੰ ਕਰਨਾ ਨਹੀਂ ਕਿ ਦੁਬਾਰਾ
ਬਾਲਾ ਵੱਡਾ
ਆਪਾਂ ਨੂੰ ਤਾਂ ਉਦਾਂ ਹੀ ਚਾਹੀਦਾ।
ਹੀ ਕਰ ਦਈਏ, ਇਹਨੂੰ ਗੋਲ ਕਰ ਦਈਏ ਦੁਬਾਰਾ ਹੀ, ਦੁਬਾਰਾ ਚੌਰਸ ਹੀ ਕਰ ਦਈਏ।
ਦੋ ਪਾਉਂਡ ਦਾ ਵੀ, ਇੱਕ ਪਾਉਂਡ ਦਾ ਵੀ ਬਹੁਤ ਵੱਡਾ ਹੈ ਨਾ ਆਪਣੇ ਤਾਂ, ਇੱਕ ਦੋ
ਹਾਂ,
ਇਹਨੇ ਬਹੁਤ ਵੱਡਾ ਬੰਨਾ।
ਪਾਉਂਡ ਦਾ ਵੀ।
ਨਹੀਂ, ਇੱਕ ਪਾਉਂਡ ਵਾਲਾ ਤਾਂ ਆ ਰਿਹਾ, ਦੇਖ ਲਓ, ਇੱਕ ਪਾਉਂਡ ਵਾਲਾ।
ਨਹੀਂ ਨਹੀਂ, ਉਹਦੇ ਚ ਕਰਾ ਲਓ ਫਿਰ।
ਆ ਅੱਧਾ ਕਿਲੋ ਆ।
ਉਹਨੇ ਦੇਸੀ ਵੀ ਕੋਈ ਦੇ ਦਿਓ ਇੱਕ ਵਾਰੀ, ਬਸ ਅਸੀਂ ਤਾਂ ਕਵਰ ਕਰਨਾ, ਬਸ ਦਿਸੇ ਨਾ ਉਹ ਤੇ ਡੈਕੋਰੇਟ ਕਰਕੇ।
ਕਰੀਮ ਹੈ ਹੀ ਨਹੀਂ ਜਮਾ ਵੀ, ਤਾਂ ਹੀ ਤੁਹਾਨੂੰ ਕਿਹਾ ਨਾ, ਇਹਦੇ ਚ ਅਸੀਂ ਕਵਰ ਕਰ ਦਿੰਨੇ ਆ,
ਕੋਈ ਨਹੀਂ, ਕਰਾ
ਤੇ ਇਹ ਫਿਰ ਹਾਂ ਇਹ ਕੀ ਤੇ ਇਹਦੇ ਉੱਤੇ ਆਪਾਂ ਫਿਰ ਇਹਨੂੰ ਐ ਪਤਾ ਨਾ ਲੱਗੇ।
ਇਹੀ ਕਰੀਮ ਅਸੀਂ ਕੱਢ ਕੇ ਇਹੀ ਪਾ ਲਾਂਗੇ। ਨਹੀਂ ਲੱਗਦਾ।
ਨਹੀਂ ਨਹੀਂ, ਉਹ ਤਾਂ ਐਂ ਕਟਿੰਗ ਕਰ।
ਪੀਸ ਵੱਡਾ ਕੇ ਰਗੜ ਲਈ ਇਹਨੂੰ ਮਾੜੀ ਮੋਟੀ।
ਨਹੀਂ ਨਹੀਂ, ਇੱਧਰ ਵੇਖ, ਆ ਦੇਖ, ਇੱਧਰ ਰੱਖ ਕੇ ਵੇਖ ਲਾ। ਆ ਲਾ, ਐਂ
ਆ ਵੱਡਾ ਬਹੁਤ ਹੀ ਹਨਾ।
ਹਾਂ, ਬਹੁਤ ਆ ਜੂਗੀ ਕਰੀਮ।
ਐਂ ਕੱਟ ਕੇ ਐਂ ਆਇਆ।
ਆ ਜਾਣੀ ਆ।
ਚਲੋ ਫਿਰ ਕਰੋ ਸ਼ੁਰੂ ਪ੍ਰੋਸੈਸ।
ਚੱਕ ਦੋ ਗਰੀਬੀ, ਆਇਓ।
ਚੱਕੋ ਜੀ। ਲਓ ਜੀ, ਆ ਕੇਕ ਫਾਈਨਲ ਕਰ ਦਿੱਤਾ ਗਿਆ। ਐਡਾ ਵੱਡਾ ਤਾਂ ਸਾਨੂੰ ਪਤਾ ਨਹੀਂ ਲੱਗਦਾ ਹਨਾ। ਆ ਬਦਾਮ ਬਦੂਮ ਖਾ ਲਓ ਜਿਹਨੇ ਖਾਣੇ ਆਪਦੇ।
ਉਹ ਨਹੀਂ ਨਹੀਂ, ਉੱਤੇ ਆ ਦੁਬਾਰਾ ਪਾਉਣੇ ਪੈਣੇ ਆ ਤਾਂ ਬਾਅਦ ਚੋਂ।
ਉਹ ਕਰ ਲੈ ਕੋਈ ਚੱਕ।
ਹਾਂਜੀ, ਉੱਤੇ ਲਾ ਦਾਂਗੇ।
ਲਾ ਦੇ ਲਾ ਦੇ।
ਆ ਗਿਆ ਜੀ।
ਤੇ ਆ ਉੱਪਰ ਜਿਹਨੂੰ ਜਿਹਨੂੰ ਇਹਨੂੰ ਦੁਬਾਰਾ ਕਰਨਾ, ਉਹਦੇ ਵਾਸਤੇ ਕਰੀਮ ਕਰੂਮਾ ਤੇ ਹੈਗੀਆਂ
ਤਿੰਨ ਪਾਉਣ ਵਾਲਾ ਸਾਂਚਾ ਲੈ ਕੇ ਆਈ।
ਇਹਨੂੰ ਡੈਕੋਰੇਟ ਕਰਨ ਲਈ ਤਾਂ ਕਰੀਮਾਂ ਮੁੜ ਕੇ ਹੈਗੀਆਂ ਨਾ।
ਹਾਂਜੀ, ਆਹੀ ਜਿਹੜੀ ਕੱਢਾਂਗੇ ਉਹੀ ਉੱਤੇ ਲਾ ਦਾਂਗੇ, ਉੱਤੇ ਡਰਾਈ ਫਰੂਟ ਪਾ ਦਾਂਗੇ।
ਚਾਕਲੇਟ ਚੂਕਲੇਟ। ਨਹੀਂ, ਫਿਰ ਆ ਚਾਕਲੇਟ ਚੂਕਲੇਟ ਤਾਂ ਪਾ ਦਾਂਗੇ ਆਪਾਂ ਦੁਬਾਰਾ।
ਹਾਂ ਹਾਂ।
ਉਹ ਐਂ ਕੱਢ ਦੋਗੇ ਵਿੱਚੋਂ ਆਣਾ ਹੀ।
ਉਹ ਪਾਥੀ ਰਗੜ ਲਓ, ਰਾਤ ਨਿੱਕੀ ਕਰ ਲਓ।
ਕਰਦ ਕਿੱਥੇ ਆ?
ਕਰਦਾ ਕੀ ਆਪਣੇ ਕੋਲ?
ਓਏ ਬਾਲੀ ਨਿੱਕੀ ਨਾ ਕਰੋ ਗੰਗੂ, ਬਾਅਦ ਚ ਛੋਟੀ ਬਾਲੀ ਹੋ ਗਈ।
ਉਹ ਫਿਰ ਪਾਥੀ ਪਤਾ ਨਹੀਂ ਲੱਗਣਾ ਪਾਥੀ ਆ। ਉਹ ਸਾਈਡ ਤੋਂ ਕਿਉਂ? ਓਏ ਨਹੀਂ ਗੁੱਗੂ, ਸਾਈਡ ਤੋਂ ਕੇ ਕੱਟਿਆ
ਵੱਜਣੀ ਨਹੀਂ ਕਰਦਾ।
ਆ ਗਲਾਸ ਨਾ ਬਣਨਾ ਐ ਨਹੀਂ ਥੋੜਾ।
ਜਦੋਂ ਸਨੋਵਰ ਨੇ ਬਣਾਏ ਤਿੰਨ, ਐ ਇੰਨਾ ਬਣਾਇਆ ਸਨੋਵਰ ਨੇ ਇੰਨਾ।
ਤੇ ਗੁੱਗੂ, ਮੈਂ ਨਾ ਮੈਂ ਨਾ ਮੇਰੇ ਵਿਆਹ ਤੇ ਆਣਾ, ਮੈਂ ਟੋਪੀ ਲੈ ਲਈ ਆਲੀ ਮੈਨੂੰ ਆ।
ਉਹ ਜ਼ੋਰ ਲਵਾ ਦੋ ਉਹਦੇ ਚ ਵਿਚਾਰੀ 'ਚ ਕਿੰਨਾ ਕੁ ਜ਼ੋਰ ਲਾਏ। ਆ ਆ ਭੁੱਖੇ ਨੰਗੇ ਆਏ ਇਕੱਠੇ ਹੋ ਕੇ ਆ ਆ ਪੱਟਦੇ ਕੇਕਾਂ ਦੀਆਂ ਜਦੋਂ
ਮੈਂ ਬੈਠੀ ਆ, ਤੁਸੀਂ ਕੇਕ
ਆਓ ਵੇਲਾ
ਇਹੋ ਹੀ ਇਹੋ ਹੀ ਵਿਆਹਾਂ 'ਚ ਇੱਕ ਸਮਾਨ ਮੰਗਾਉਣ ਵਾਲੇ ਆਹ ਬੰਦੇ ਹੁੰਦੇ ਸੀ, ਜਿਹੜੇ ਕਹਿੰਦੇ ਨੇ ਇੱਕ ਦੀ ਥਾਂ ਤੇ ਚਾਰ ਬੰਦੇ ਖਾ ਗਏ, ਉਹ ਆ ਹੀ ਆ।
ਬਣਾਓ ਉਹਨਾਂ ਚਿਰ।
ਆਹ ਵੀ ਰੱਖ ਲੈਨੇ ਆਪਾਂ ਸਾਈਡ ਤੇ ਕਿਤੇ, ਦੇਖਿਓ ਤਾਂ ਉਹ ਤਾਂ ਕੱਟ ਲੈਨੇ ਫਿਰ।
ਆਹ ਕੱਟਣਾ ਪੈਣਾ ਤੁਹਾਨੂੰ।
ਆਹ ਤੇ ਦੇਖੀ ਹੋਰ ਕੱਢਾਂਗੇ ਥੱਲੋਂ ਆਪਾਂ।
ਲਿਆਓ, ਦੇ ਦਿਓ।
ਵੀਰ ਜੀ, ਇਹਦੇ ਨਾਲ ਬਸ ਖੱਪਾ ਨਿਕਲ ਆਇਆ।
ਬੰਦ ਹੋ ਗਿਆ, ਹੱਡਾਂ ਮੇਰੀਆਂ ਵੀ ਆ ਨਹੀਂ ਸੀ ਬਾਹਰ
ਮੇਰੀ ਗੱਲ ਸੁਣ ਓਏ, ਉਹਦੇ ਨਾਲ ਕੱਢਣਾ ਪੈਣਾ, ਦੂਜੇ ਨਾਲ
ਕਰ ਦੇ ਨਾਲ
ਕਰ ਦੇਣਾ
ਕਰ ਦੇਣਾ।
ਕਰ ਦਿਓ।
ਆਹ ਇੱਥੇ ਹੀ ਪਈ ਹੋਣੀ ਆ, ਇੱਥੇ ਘੁੰਮ ਲਿਓ।
ਬਸ ਆਪਣੇ ਦਾ ਆਹ ਹੀ ਕੰਮ ਦਾ, ਆਹ ਤਾਂ ਖਾ ਲਾਂਗੇ ਅਸੀਂ
ਆਹ ਹੀ ਕੰਮ ਦਾ
ਹਾਂਜੀ,
ਹੈ, ਰੱਖ ਲਾਂਗੇ।
ਆਹੋ।
ਖਾ ਲਾਂਗੇ, ਖਾ ਲਾਂ।
ਮਰਜ਼ੀ ਖਾ ਲਿਓ।
ਨਹੀਂ, ਆਪਣਾ ਪੈਸੇ ਦੇਣੇ ਇਹਨਾਂ ਨੂੰ ਪੂਰੇ ਭਾਈ।
ਹਾਂ,
ਆਹ ਵੇਖ, ਇਹਨੂੰ ਰਗੜ ਲੋ, ਇਹ ਬਾਲੀ ਵੱਡੀ ਆ।
ਰਗੜਦਾ ਕਰ
ਹਾਂ,
ਉਹ ਨਹੀਂ, ਪੂਰੀ ਪੂਰੀ ਆ, ਇਹਦੇ ਵਿੱਚ ਗੋਲ ਚੱਕ।
ਕਰਦੇ ਉਹ ਆ ਜਾਣੀ ਆ, ਆ ਜਾਣੀ ਆ। ਆਪਾਂ ਆਪਾਂ ਤਿੰਨ ਲੇਅਰਾਂ ਕੱਢ ਲੈਨੇ ਇਹਦੀਆਂ।
ਬਰਾਬਰ ਰੱਖੀਆਂ ਨੇ ਬਰਾਬਰ। ਜ਼ਿੰਦਗੀ ਦਾ ਸਭ ਤੋਂ ਵੱਡਾ ਕੇਕ ਬਣਾਉਂਦਾ ਹੈਗਾ। ਅੱਜ ਨਹੀਂ ਹੋਣੀਆਂ ਗੱਲਾਂ ਅੱਜ।
ਆ ਜਾ ਕੇ ਦੇਖ ਲਾ, ਖਾ ਲਓ ਇਹਨਾਂ ਕੁ ਤਾਂ।
ਰਗੜ ਦੋ, ਰਗੜ ਦੋ।
ਜਾਣੇ ਵੀ ਨਹੀਂ ਬੰਦੇ ਦੀ।
ਵਿਚਾਰੇ ਕੇਕ ਦਾ ਅਪਮਾਨ ਕਰੀ ਜਾਂਦੇ ਹੋ ਤੁਸੀਂ।
ਕੋਈ ਅਪਮਾਨੇ ਪਿਆਰ ਸਾਡਾ। ਕੇਕ ਤਾਂ ਖਾ ਚੱਲੇ, ਅਪਮਾਨ ਤਾਂ ਹੋਣਾ ਨਹੀਂ, ਕੱਲੀ ਪਾਤੀ ਦਾ ਹੋਣ ਲੱਗਾ।
ਆਹ ਕੱਢ ਕੇ ਆਉਣਾ।
ਜਮਾ ਕੇਕ ਬਰਬਾਦ ਨਹੀਂ ਹੁੰਦਾ, ਸਾਰਾ ਖਾ ਜਾਣਾ ਵਿੱਚੋਂ ਕੱਢ ਕੱਢ।
ਇਹਨਾਂ ਨੂੰ ਦੇ ਦੋਗੇ ਤੁਸੀਂ।
ਉਹ ਕਰ ਦਾਂਗੇ ਸੈੱਟ ਬਾਅਦ।
ਕਿਉਂਕਿ ਖਾਣ ਪਤਾ ਕਾਹਤੋਂ ਦਏ ਆ? ਕੇਕ ਦੀ ਵੇਸਟੇਜ ਨਾ ਹੋਵੇ, ਫੂਡ ਖਰਾਬ ਨਾ ਹੋਵੇ। ਮਾੜਾ ਮੋਟਾ ਜਿਹਾ ਖਰਾਬ ਹੋਊਗਾ ਹੈ।
ਸਾਰੇ
ਓਏ ਰੋਈ ਜਾਂਦਾ, ਇਹਦੀ ਘਰ ਦੀ ਨੇ prank ਆ ਨਾ, ਰੋਈ ਜਾਂਦਾ ਜੇ। ਇਹ ਤਾਂ ਹੋਊਗਾ ਬਾਈ।
ਓਏ ਗੁੱਗੂ, ਅੱਜ ਤੇ ਪਾਥੀ ਰੱਖ ਕੇ ਤੇ ਆ ਉੱਤੇ ਰੱਖਿਆ ਐ, ਡਬਲ ਲੇਅਰ ਬਣ ਜਾਣੀ, ਵਧੀਆ ਲੱਗੂਗੀ ਉਹ।
ਹਾਂ, ਡਬਲ
ਡਬਲ ਲੇਅਰ ਹੋ ਜਾਣਾ ਕੰਮ ਹਨੇ।
ਸਾਰਾ ਖਾ ਜਾਣਾ ਆਪਾਂ, ਜਮਾ ਕੇਕ ਨਹੀਂ ਵੇਸਟ ਹੋਣ ਦੇਣਾ।
ਚੱਕਣਾ ਹੀ
ਆ ਗਿਆ ਰੋਣ ਵਾਲਾ ਹੋਇਆ ਪਿਆ, ਉਂਜੀ ਉਂਜੀ ਰੋਣ ਵਾਲਾ ਹੋਇਆ ਪਿਆ।
ਸਾਡੇ ਸਾਂਝੇ ਦਿੱਤੇ ਹੀ ਨਹੀਂ ਤੁਸੀਂ ਸਾਨੂੰ।
ਪਰਾਂ
ਪਾਥੀ ਮੰਗਾ ਲਓ।
ਫੂਡ ਖਰਾਬ ਜਮਾ ਨਹੀਂ ਹੁੰਦਾ, ਖਾ ਜਾਣਾ, ਭੁੱਖ ਹੀ ਬੜੀ ਲੱਗੀ ਸੀ। ਹੁਣ ਕੋਈ ਵੀ ਕਮੈਂਟ ਕਰਕੇ ਦੱਸੋ ਫੂਡ ਖਰਾਬ ਹੋਇਆ, ਹੁਣ ਕਿੱਥੇ ਦੇਣਾ ਵਾ? ਖਾ ਚੱਲਨੇ ਸਾਰਾ ਤਾਂ।
ਬੰਦੇ ਹੀ ਬਹੁਤ ਆਏ ਆਪਾਂ।
ਮੜੀਜ ਆਵੇ ਹੱਡ ਘਟਾ ਲਿਆ ਜਸਪਾਲ ਹੋਣਾ ਵਾਲੀ ਹੱਥ ਗਏ ਮਾੜਾ ਜਿਹਾ ਮੈਂ ਕਹਿਣਾ।
ਨਹੀਂ ਡਨ, ਉੱਤੇ ਰੱਖ ਲਿਓ। ਆ ਆ ਸਾਈਡਾਂ ਤੇ ਕੇਕ ਪਾਈਏ।
ਨਹੀਂ,
ਓਏ ਇਹ ਕਿਹੜਾ ਫੜ ਚੱਲ।
ਉੱਚਾ ਵਾਲਾ ਓਏ,
ਉੱਚਾ ਵਾ, ਉੱਚਾ ਵਾ।
ਓਏ ਡਬਲ ਲੇਅਰ ਜੀ ਬਣ ਜੂਗੀ।
ਤੁਹਾਨੂੰ ਕਰਨਾ ਪੈਣਾ,
ਉਹ ਕੱਟ ਲਾ।
ਨਹੀਂ, ਲੇਅਰ ਬਣਾ ਦਾਂਗੇ ਨਾ, ਤੁਸੀਂ ਕੋਈ ਚੀਜ਼ ਨਾਲ ਜੋੜ ਦਿਓ ਇਹਨੂੰ।
ਉੱਪਰੋਂ ਤੁਹਾਨੂੰ ਕੱਟਣਾ ਪੈਣਾ।
ਕੱਟਣਾ ਪੈਣਾ ਵਾ।
ਕੋਈ ਮਾੜੀ ਮੋਟੀ ਕਰੀਮ ਨਹੀਂ ਹੈਗੀ ਸਾਈਡਾਂ ਤੇ ਲਾਉਣ ਨੂੰ? ਚਾਕਲੇਟ, ਉਹ ਚਾਕਲੇਟ ਨਾਲ ਲੇਅਰ
ਉਹ ਨਹੀਂ ਗੁੱਗੂ, ਵਧੀਆ ਬਣ ਜਾਣਾ ਵਾ।
ਪਵੀ ਵੀਰੇ,
ਲਗੋ ਦਾਂਗੇ ਨਾ ਸਾਰੀ ਇਹਦੀ।
ਹਾਂ,
ਪਹਿਲਾਂ ਤੁਸੀਂ ਕਵਰ ਕਰਕੇ ਦੇਖ।
ਥੋੜਾ ਥੋੜਾ ਕੱਟ ਲਓ ਉੱਪਰੋਂ।
ਕੱਟਾਂ ਕਿਵੇਂ ਹੁਣ, ਉਹੀ ਤਾਂ ਗੱਲ ਨਹੀਂ ਕਰਦਾ ਨਾ।
ਉਹ ਵੇ ਕਰ ਦੇ ਪਈ ਪਰੇ।
ਬਾਕੀ ਚੈੱਕ ਕਰ ਲਾ, ਸਹੀ ਆ।
ਹਾਂ, ਹੁਣ ਬਣੀ ਬਣੀ ਗੱਲ, ਹੁਣ ਬਣੀ ਗੱਲ।
ਉਹਨਾਂ ਕੋਲ ਚਾਕਲੇਟ ਦੋ।
ਆ ਵੇ ਬਾਹਰ ਚੁਗੀ ਜਾਂਦੇ ਸੀ ਅੰਦਰ ਹੌਲੀ ਹੌਲੀ।
ਕੋਈ ਮਰਜ਼ੀ ਲਾ ਲਾਂਗੇ ਚੀਜ਼।
ਉਹ ਭਰਾਵਾ, ਮੇਰੀ ਗੱਲ ਸੁਣੋ,
ਚਾਕਲੇਟ ਮੈਚ ਹੋ ਗਿਆ ਨਾ। ਹਾਂ ਹਾਂ, ਸਹੀ ਆ। ਉਹ ਚਲੋ ਚਾਕਲੇਟ ਮੰਗਾਓ ਬਾ।
ਉਹਨਾਂ ਕੋ ਕਰੀਮ ਪਈ ਹੋਣੀ ਉੱਤੇ, ਉਹ ਲਾਊਗੀ।
ਉਹ ਤਾਂ ਪਤਾ ਹੀ ਨੀ ਲੱਗਣਾ, ਬਦਾਮ ਹੀ ਲੱਗ ਗਏ ਇੱਧਰਲੇ ਪਾਸੇ ਤਾਂ।
ਆਹੋ, ਨੱਪਦੇ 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 ਚੰਗੀ ਤਰ੍ਹਾਂ।
ਦੂਜੇ ਪਾਸੇ ਚਾਕਲੇਟ ਲਾਉਣਾ ਪੈਣਾ, ਪਹਿਲਾਂ ਚਾਕਲੇਟ ਲਾਉਣਾ ਪੈਣਾ ਆਪਾਂ ਨੂੰ।
ਲੈ ਮੋਟੇ ਆ ਹੀ ਜਾਂਦਾ ਜੀ, ਲਿਆ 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 ਜੀ, ਮੇਕਿੰਗ ਦਾ ਪਰਫੈਕਟ।
ਉਹ ਲੋਕੇ ਆ।
ਸਾਨੂੰ ਚਾਕਲੇਟ ਦੇ ਦਿਓ ਬਸ। ਇਹਨੂੰ ਵੀ ਹੱਥ ਲਾ ਖਾ ਸਕਦੇ ਹੋ ਨਾ, ਖਾ ਨਾ ਤੁਸੀਂ।
ਓਕੇ।
ਚਾਕਲੇਟ ਦੇ ਦਿਓ ਜੀ।
ਆ ਨਾਲ ਬਦਾਮ ਜੇ ਵੀ।
ਬਬੀ ਉਹ ਸਾਫ਼ ਕਰਨਾ ਪੈਣਾ ਤੈਨੂੰ।
ਟੇਬਲ
ਲੈ ਹੁਣ ਫਾਈਨਲ ਟੱਚ ਕੁੜੀ ਨੇ ਦੇ ਦੇਣਾ ਇਹਨੂੰ।
ਤੁਸੀਂ ਦੋਗੇ ਫਾਈਨਲ ਟੱਚ? ਹਾਂ। ਕਿ ਅਸੀਂ ਦਈ ਆਪ ਹੋਈ ਮੂਰੇ ਕੋਲ
ਨਹੀਂ।
ਪਾਥੀ ਪਾਥੀ ਉਹਨੇ ਪੈ ਮੁੰਡੇ ਵਿਚਾਰੇ।
ਤੂੰ ਗਾਲਾ ਪਹਿਲਾਂ ਬਬਲੂ, ਤੂੰ ਗਾਲਾ ਪਹਿਲਾਂ। ਇਹ ਉਹ ਜਿਹੜੀਆਂ ਚੀਜ਼ਾਂ ਨਾ, ਉਹ ਚਾਕਲੇਟ।
ਓਏ, ਆਹ ਕਿਹੜਾ ਸਟਾਈਲ ਤੇਰਾ ਹੋਇਆ?
ਜੱਜ ਨਹੀਂ ਹੁੰਦੇ ਦੇਸੀ ਕੇਕ। ਉਹ ਭਾਈ ਪਰਫੈਕਟ ਕੰਮ ਹੀ ਆਪਣਾ ਇਹ ਸੀ ਪਹਿਲਾਂ, ਚੋਰਾਂ ਚੋਰਾਂ ਲੁੱਟਾਂ ਖੋਹਾਂ ਵਾਲਾ। ਲੋਕਾਂ ਦੀਆਂ ਚੀਜ਼ਾਂ ਵਿੱਚੋਂ ਕੱਢ ਕੇ ਗਾਇਬ ਕਰ ਦਿੱਤੀ। ਨਹੀਂ, ਸਾਈਡ ਵਾਲੇ ਕੁਝ ਨਹੀਂ ਹੋਇਆ।
ਨਹੀਂ ਨਹੀਂ, ਲਾ ਦੋ ਕੋਣ ਨਹੀਂ ਹੱਥ ਨਾਲ ਫੜ ਫੜ ਲਾ ਗਈ।
ਜਿਵੇਂ ਮੈਸਤਰੀ ਮਾਰ ਦਿੰਦਾ ਦੂਰੋਂ ਕੰਧ ਤੇ ਮਸਾਲਾ।
ਉਦਾਂ ਹੀ ਉਦਾਂ ਹੀ। ਦੇਖੋ ਮੋਟਾ ਜੀ ਮੋਟੇ।
ਗੁਰਦੀਪ ਉਰੇ ਆ, ਗੁਰਦੀਪ ਉਰੇ ਆ, ਮੰਨੀ ਨੂੰ ਵੀ ਲਿਆ।
ਮੈਂ ਤਾਂ ਚੱਕ ਦੀ ਗਰੀਬੀ ਪਤਾ ਹੀ ਨਹੀਂ ਲੱਗਦਾ ਕੀਤਾ ਕੋ।
ਆ ਜਿੰਨਾ ਜਿੰਨਾ ਆ ਸਾਰੇ ਤੇ ਹਾਂ
ਇੱਥੇ ਚਾਕਲੇਟ ਪਾਣਾ ਸਾਰੇ।
ਗੁਰਦੀਪ
ਕੋਈ ਚੀਜ਼ ਪਾਓ ਉੱਤੇ।
ਇਹ ਕੀ ਹੋ ਗਿਆ?
ਚਾਕਲੇਟ ਗੰਨ ਅੰਦਰ ਪਾਥੀ।
ਮੈਨੂੰ ਪਤਾ ਨਹੀਂ ਲੱਗਾ।
ਬੇਸਮੈਂਟ 'ਚ ਪਾਥੀ ਆ।
ਬੇਸਮੈਂਟ 'ਚ ਪਾਤੀ ਆ।
ਬੇਸਮੈਂਟ 'ਚ ਪਾਥੀ ਆ। ਮੰਨੀ ਨੂੰ ਕਹਿ- ਮੰਨੀ ਨੂੰ ਕਿਵੇਂ ਲੱਗਾ? ਫੂਡ ਵੀ ਨਹੀਂ ਖਰਾਬ ਹੋਣ ਦਿੱਤਾ ਇਹ, ਸਾਰਾ ਖਾ ਗਿਆ ਆਵੇ।
ਖਾ ਲੋ।
ਜਿੰਨਾ ਕੁ ਆਪਾਂ ਵੇਸਟ ਕੀਤਾ, ਇੰਨਾ ਕੁ ਤਾਂ ਵੈਸੇ ਹੀ ਵੇਸਟ ਹੁੰਦਾ ਹੀ ਅੱਗੇ। ਜਿੰਨਾ ਖਾਣਾ ਵੇਸਟ ਕੀਤਾ ਹੀ ਕੁਛ ਨਹੀਂ।
ਇਹ ਤਾਂ ਪਿਆਰ ਆ।
ਵੀ ਬਾਕੀ ਵੀ ਚੱਲ ਪੈਣਾ।
ਘੁਮਾ ਉੱਧਰ ਘੁਮਾ।
ਨਹੀਂ ਨਹੀਂ, ਉਹ ਵੀ ਖੱਬੂ ਆ ਅੱਗੋਂ ਆਓ ਹੀ ਜਾਂਦੀ ਆ ਇਹ ਆਓ।
ਜੇ ਬਾਜੀ
ਉਹ ਉਹ ਕਰਾ ਕੇ ਨਜ਼ਰ ਲਾਤੀ।
ਨਹੀਂ ਨਹੀਂ, ਚਾਕਲੇਟ ਹੈ ਨਹੀਂ ਕਿ ਡਾਰਕ?
ਆਹ ਡਾਰਕ ਚਾਕਲੇਟ।
ਨਹੀਂ ਨਹੀਂ, ਉਦਾਂ।
ਨਹੀਂ, ਉਹ ਮੁੱਕ ਗਿਆ।
ਮੈਲਟਡ ਉਧਰ ਕੋਈ ਹੋਰ ਕੈਮੀਕਲ ਜਾਂ ਪਾ ਦੋ ਕੋਈ।
ਉਹ ਫਿਰ ਟੇਸਟਲੈਸ ਜਿਹਾ ਬਣ ਜੂਗਾ।
ਟੇਸਟ ਆਪਾਂ ਕਿਹੜਾ ਖਾਣਾ?
ਖਾਣਾ ਨਹੀਂ।
ਇਹ ਹੁਣ ਖਾਣ ਯੋਗ ਨਹੀਂ ਹੁਣ ਤੇ ਲਲਕਾਰੇ ਵੱਜਣ ਯੋਗ ਹੀ ਰਿਹਾ।
ਖਾਣ ਯੋਗ ਨਹੀਂ ਗਾ, ਹਾਂਜੀ। ਹੁਣ ਚੱਕ ਦੋ ਗਰੀਬੀ ਬਸ।
ਹੁਣ ਤਾਂ ਆਮੋ ਸਾਹਮਣੇ ਚੱਲਣੀ ਆ, ਡਿਬੇਟ ਹੀ ਚੱਲਣੀ ਆ ਇਹਦੇ ਨਾਲ, ਜਿਹੜੀ ਆਮੋ ਸਾਹਮਣੇ ਹੋ ਸਕੇ। ਇਹ ਵੀ ਕੋਈ ਨਹੀਂ ਪਤਾ, ਕੋਈ ਸਿਰ 'ਚ ਮਾਰੇ, ਕੋਈ ਮੱਥੇ 'ਚ ਮਾਰੇ।
ਪਾਥੀ ਵਜੀਆ ਟੰਗ ਵੱਜਣੀ ਸਰ।
ਆ ਸਿਰ ਹੀ ਖੋਲੀ ਜਾਣਾ ਸਾਰਾ।
ਉਹ ਇੱਕ ਨਿੱਕਾ ਕੇਕ ਅਸਲੀ ਵੀ ਲੈ ਲਓ, ਨਿੱਕਾ ਕੇਕ ਲੈ ਲਓ।
ਲੈ ਕੇ ਜਾਂਦੇ ਆ, ਖੜ ਜਾ।
ਉਹ ਤੇਰੇ ਸਹੁਰੇ ਦਾ ਐ ਕੱਟਾਂਗੇ।
ਵੱਡਾ ਤਾਂ ਤਿਆਰ ਕਰ ਲਈਏ।
ਹੋਰ ਮਟੀਰੀਅਲ
ਇਹ ਤੇ ਐ ਲਿਖਣਾ ਵਾ, ਮਾਈ ਜਿੰਦ ਮਾਈ ਜਾਨ ਮਾਈ ਮੋਟੋ।
ਨਹੀਂ ਨਹੀਂ, ਇਹ ਤੇ ਲਿਖਣਾ ਮੇਰੀ ਮੋਟੋ।
ਆਪਾਂ ਹੁਣ ਗੁੱਗੂ ਆਪਾਂ ਨਿੱਕਾ ਕੇਕ ਲਿਆ, ਮੋਟਾ ਦੇਖੋ ਐਡਾ ਵੱਡਾ ਲੈ ਕੇ ਆਇਆ ਭਾਬੀ ਵਾਸਤੇ ਕੇਕ। ਆਪਾਂ ਤਾਂ ਲਿੱਤਾ ਹੀ ਹਨਾ, ਮੋਟੇ ਨੇ ਸਪੈਸ਼ਲ ਵੱਡਾ ਕੇਕ ਲਿੱਤਾ।
ਐਕਸਪ੍ਰੈਸ਼ਨ ਚੰਗੀ ਰੱਖਿਓ, ਨਹੀਂ ਤਾਂ ਪਤਾ ਲੱਗ ਜਾਣਾ ਸਾਰਾ ਕੇਕ ਹੀ ਫਲੋਪ ਹੋ ਜਾਣਾ ਕੰਮ।
ਹੈਪੀ ਬਰਥਡੇ।
ਇਹਨੇ ਕੋਈ ਨਹੀਂ ਉਹਨਾਂ ਨਾਲ ਬੁਲਾਉਣਾ ਨਾ ਕਰਨਾ ਨਾ ਕੁਛ ਨਹੀਂ ਕਰਨਾ।
ਨਹੀਂ ਕਰੀਏ?
ਬਸ ਤੁਸੀਂ ਕੇਕ ਚੁੱਪ ਕਰਕੇ ਜਦੋਂ ਘਰੇ ਆਊਗੀ ਉਦੋਂ ਬਾਅਦ ਚ ਮੈਂ ਆਪੇ ਆਪਦੇ ਹਿਸਾਬ ਨਾਲ।
ਕਰ
ਤੂੰ ਸਾਨੂੰ ਆਵਾਜ਼ ਮਾਰਨੀ ਆ।
ਉਹ ਦੇਖੋ, ਏਦਾਂ ਖਰਾਬ ਹੋ ਜਾਣਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਰਹਿਣ ਦੋ, ਕਿਰਪਾ।
ਇੱਥੇ ਆ ਪਾ ਦੋ, ਮੁਰਗੀਆਂ ਬੰਦ ਕਰ ਦੋ ਸਾਰੀਆਂ। ਆ ਦੁੱਧ ਜਿਹਾ ਪਾ ਦੋ ਮਾੜਾ ਪਾਣੀ।
ਦੁੱਧ ਨਹੀਂ।
ਕਰੀਮ।
ਉਹ ਤੁਹਾਡਾ ਬੁੜਾ ਸੱਟ ਕੇ ਨਾ ਤੇ ਦੁੱਧ ਦਾ ਡਰਮ।
ਇੰਨੀ ਨਾ ਪਾਓ।
ਬਸ ਜਾਣਾ ਪਾ।
ਬਸ ਬਸ, ਇਹ ਨਾ ਭੁੱਖ ਪਾ ਦੇ ਇੱਕ ਤੇ ਉਹ ਬਸ।
ਆਇਓ ਦੀਦੀ ਮੜਾ।
ਹਾਂ ਵੀ ਆ ਜਾਂਦੇ ਨੇ ਲੈ ਰਹੀ ਕਿ ਨਹੀਂ ਆਣ
ਆਏ ਓਏ।
ਜਲੂਸ ਹੀ ਕਰਤਾ ਸਾਰਾ।
ਨਾ ਉੱਤੇ ਲਾ ਭੈਣ ਦੇ।
ਰਹਿਣ ਦੇ, ਰਹਿਣ ਦੇ।
ਬਸ ਬਸ ਬਸ, ਬਬਲੂ ਲੈ ਚੱਲ ਦੋਵੇਂ ਪਲੇਟਾਂ
ਬਸ ਉੱਤੇ ਲਿਖ ਦਿਓ ਜੀ ਹੁਣ।
ਹੋਰ।
ਨਹੀਂ ਆਈ।
ਮੈਂ ਹੁਣ ਡੋਂਗਾ ਵੀ ਲੈ ਚੱਲਾਂ ਨਾਲ।
ਚਾ ਪਰੇ ਹੋ, ਬਾਹਰ ਨਿਕਲੋ ਉਧਰ ਨੂੰ।
ਆ ਗਏ ਜੀ ਕੇਕ।
ਬਾਹਰ ਨੂੰ ਨਿਕਲੋ।
ਲਾ ਦੇ ਲਾ ਦੇ ਲਾ ਦੇ।
ਆ ਵੱਡਾ ਡੱਬਾ ਨਾ। ਹਾਂ, ਪਾਤੀ ਜੋਬਦੀ ਨਹੀਂ ਪਈ। ਪਾਤੀ ਕਿੱਥੇ ਆ ਰਹੀ? ਪਾਤੀ ਕੀ ਖੜਾ ਦਵਾਂ ਇੱਥੇ ਲੱਗ ਨਾ ਵਾਈਟ ਨਾ।
ਧੋਣ ਲੱਗ ਪੈਣਾ ਉਹਨੂੰ ਪੁੱਛ ਕੇ।
ਹਾਂ।
ਉਹਨਾਂ ਨੇ ਤਾਂ ਆ ਜਾਣਾ ਵਾ, ਆਪਾਂ ਇਹਨੂੰ ਕਰਾਈਏ ਸਾਫ਼।
ਵਿੱਚ ਪਾ ਕੇ ਪਾਤੀ ਵੀ ਜਾਂਦੇ ਨਹੀਂ।
ਆਵੇ ਪਈ।
ਚੱਕ ਲੈ ਚੱਕ ਲੈ, ਤੇ ਜੇਬੇ ਰੱਖ ਲਓ।
ਕਾਕਾ।
ਹਣਾ ਚੱਲੀ ਜਾਂਦਾ ਵਾ?
ਲੈ ਚੱਲ, ਇਹ ਤਾਂ ਕੋਈ ਕੋਈ ਨਹੀਂ, ਜਿੰਨਾ ਨਹੀਂ ਕਰਨਾ।
ਚੱਲ ਗਿਆ।
ਤੁਸੀਂ ਕੈਰਮਲ ਦਾ ਵਾਲਾ ਪਾ ਲਿਆ। ਇਹ ਕਿਹੜਾ ਖਾਣਾ ਨਹੀਂ, ਖਾਣਾ ਤਾਂ ਨਹੀਂ।
ਉਹਨਾਂ ਜੇ ਨਹੀਂ ਨਹੀਂ ਆਪਾਂ ਜੇ ਕੈਰਮਲ ਲਾ ਕੇ ਮਾੜਾ ਦੋ ਮਿੰਟ ਫਰੀਜ਼ ਹੋ ਜਾਂਦਾ, ਫੇਰ ਜੰਮ ਜਾਣੀ ਹਨਾ ਉਹਨੇ।
ਹਾਰਟ ਬਣਾਏਗਾ ਕਿ ਵਿਆਹ?
ਹਾਰਟ, ਹਾਰਟ ਬਣਾ।
ਸਹੇਲੀ ਲਈ ਚੱਲਾ।
ਇੱਕ
ਆ ਨਹੀਂ, ਡਬਲ ਡਬਲ ਬਣਾ ਦਿਓ ਜੀ, ਮੈਂ ਇੱਕ ਇੱਧਰ ਨੂੰ ਵੀ ਫਲਾਵਰ ਵਾਂਗੂ।
ਹੋ ਜਾਂਦਾ।
ਸਮਾਈਲੀ ਵੀ ਬਣਾ ਦੇ, ਉੱਥੇ ਜਗ੍ਹਾ ਹੈਗੀ।
ਇੱਥੇ ਸਮਾਈਲੀ ਬਣਾ ਦਿਓ।
ਡੈਕੋਰੇਟ ਤਾਂ ਚੰਗੀ ਤਰ੍ਹਾਂ ਹੋਵੇ ਨਾ ਫਿਰ। ਐਡੀ ਮਾੜੀ ਸਮਾਈਲੀ
ਹੋ ਜਾਂਦੀ। ਉਹ ਤਾਂ ਬੜਾ ਛੋਟਾ ਸਮਾਈਲੀ।
ਸਹੀ ਹੈ, ਸਹੀ ਆ।
ਸਹੀ ਹੈ, ਸਹੀ ਹੈ।
ਇਹ ਲੈ ਡੱਬਾ ਕੋਲ।
ਉਹਨਾਂ ਨੂੰ ਪੈਕ ਕਰ ਦੇਗਾ, ਤੂੰ ਡੰਡ ਲਾ।
ਆ ਲਾਉਣਾ ਹੀ ਪੈਣਾ।
ਫੂਡ ਵੇਸਟ ਹੀ ਨਹੀਂ ਹੋਣ ਦਿੱਤਾ।
ਹੜੰਬਾ ਦੇਖੋ ਚੱਲਦਾ।
ਬੰਦੇ ਨਾਲ ਉਦਾਂ ਦੇ ਰੱਖੇ ਫੂਡ ਸਵਾਦ ਆ ਨਾ ਉਂਝ।
ਦੋ ਮਿੰਟ ਖੜ ਜਾ। ਪਾਥੀ ਦਾ ਸਵਾਦ ਆਇਆ।
ਇਹ ਸਹੀ ਵਾਲਾ, ਨਾਲੇ ਮਿਸਤਰੀ ਮੁਸਤਰੀ ਸਾਰੇ ਖਾਣਗੇ।
ਇਹ ਅੱਛੇ ਵਾਲਾ ਵੀ ਲੈ ਕੇ ਜਾਣਾ ਪੈਣਾ, ਨਹੀਂ ਤੇ ਲੈ ਦੱਸ ਮਰਨਾ ਹੀ ਤੂੰ।
ਨਹੀਂ, ਉਹਨਾਂ ਦਾ ਮੋਹ ਪਿਆਰ ਮਿਸਤਰੀਆਂ ਨਾਲ ਆਪਣਾ।
ਤੇ ਹਰਮਨ ਕਿੱਥੇ ਆ?
ਭਾਬੀ ਜੀ ਆਇਓ, ਭਾਬੀ ਜੀ।
ਤਿਆਰ ਹੋਣ ਡਈ ਹਲੇ। ਆਇਆ, ਦੋ ਕੇਕ ਲਿਆਂਦੇ, ਇੱਕ ਕੇਕ ਹੁਣ ਕੱਟ ਲੈਂਦੇ ਆ, ਮਾਮੇ ਨਹੀਂ ਆਇਆ, ਇੱਕ ਕੇਕ ਮੰਮੀ ਨਾਲ ਦੇ ਕੱਟ ਲਾਂਗੇ।
ਕੋਨਾ ਤੇ ਓ ਚੱਕ ਓਏ।
ਅੱਠ ਵੀ ਜਮਾਂ ਯਾਰ ਦਾ ਲਾਟੀ ਲਾ ਗਈ ਆਦਾ।
ਆਹ ਦਾ ਲਾ ਔਨ ਡਾਊਨ ਹੀ ਗਈ ਚੱਲੀ, ਹਈਏ ਵੀ ਡਾਊਨ ਹੀ ਗਈ ਜਾਂਦਾ ਆਪਣੀ ਨਾਲੇ।
ਇੰਦੇ ਚ ਪਕੌੜੇ
ਹੋਰ।
ਸਹੀ ਆ।
ਓਕੇ, ਆ ਜਾ।
ਇਹ ਮੇਰੇ ਮਿੱਤਰੋ।
ਓਏ ਉਹ ਮੇ- ਲੀਪਾ ਪੋਚੀ ਚੱਲਣ ਡਈ ਹਲੇ ਭਰਾਵਾ ਉਹਨਾਂ ਦੀ। ਆਹੋ, ਉਧਰੋਂ ਵੀ ਤਾਂ ਵੇਲੀਆਂ ਹੁਣ ਲੀਪਾ ਪੋਚੀ ਤੋਂ ਵੀ।
ਤੁਹਾਨੂੰ ਕਿ ਮੌਜੀ ਫੇਰ ਲਾ ਦੇਣੀ ਤੇ ਫਿਰ ਕੀ ਫਾਇਦਾ?
ਚੱਲ ਮੋਮਬੱਤੀਆਂ ਲਾ ਦੋ, ਪਿਘਲ ਜਾਣੀ ਮੋਟੇ।
ਹੈਂ?
ਲਵਾ ਦੋ ਨਾਲ ਹੀ ਮੋਮਬੱਤੀਆਂ ਹੁਣ ਮੋਟੇ ਨੇ ਦੋ
ਇੱਥੇ ਲਾ, ਲਾਈਨਾਂ ਤੇ ਲਾ। ਹਾਂਜੀ।
ਪਰਸੋਂ ਲੋਹੜੀ ਆ, ਸਾਡੇ ਤਾਂ ਵਲੌਗ ਹੀ ਵਲੌਗ ਬਣੀ ਜਾਣੇ ਇੱਥੇ ਤੇ ਪ੍ਰੋਗਰਾਮ ਵੀ ਬਹੁਤ ਆ ਜਾਂਦੇ ਆ।
ਹਾਂ, ਪਰਸੋਂ ਲੋਹੜੀ ਤੇ ਅੱਜ ਰਾਤ ਦਾ ਜਨਮ ਆ ਇਹਦਾ।
ਅੱਛਾ।
ਹਾਂ, ਇਕੱਠੇ ਪ੍ਰੋਗਰਾਮ ਹੀ ਪ੍ਰੋਗਰਾਮ ਆ।
ਇਹਦਾ ਪਰਸੋਂ ਲੋਹੜੀ ਆ, ਲੋਹੜੀ ਤੋਂ ਇੱਕ ਦਿਨ ਪਹਿਲੋਂ ਹੋਇਆ ਇਹ।
ਚੱਲੀ ਜਾਣੇ ਪ੍ਰੋਗਰਾਮ।
ਬਾਰਾਂ ਜਨਵਰੀ ਨੂੰ।
ਤਰੀਕ ਹੀ ਬਦਲੀ ਕਰੀ ਰਾਤ ਨੂੰ।
ਹਾਂ, ਰਾਤ ਨੂੰ ਤਰੀਕ ਹੀ ਬਦਲੀ ਆ ਬਸ।
ਬਸ।
ਤੇ ਵੀਰੇ ਨੂੰ ਖਵਾ, ਵੀਰੇ ਨੂੰ, ਵੀਰੇ ਨੂੰ ਗਾਣਾ ਹੀ
ਕੇ ਲਿਆਇਆ।
ਨਹੀਂ ਨਹੀਂ ਕੋਈ ਨਹੀਂ, ਕੋਈ ਨਹੀਂ, ਖਾ ਬਟੇ।
ਨਹੀਂ ਨਹੀਂ
ਇਹ ਬਣਾ ਕੇ ਲਿਆਇਆ, ਇਹ ਬਣਾ ਕੇ ਲਿਆਇਆ, ਮੈਂ ਨਹੀਂ ਬਣਾਇਆ।
ਹਾਂ, ਉਹ ਸਹੀ ਆ।
ਇਹ ਚ ਵੇਖ ਕੀ ਆ?
ਵਿਚਾਲੋ ਕੱਟ ਦੋ ਸਾਰੇ।
ਵਿਚਾਲਾ ਕੱਟੋ, ਵਿਚਾਲਾ। ਇਹ ਚ ਸਰਪ੍ਰਾਈਜ਼ ਆ ਤੇਰੇ ਵਾਸਤੇ ਇੱਕ, ਕੱਢ ਕੇ ਵੇਖੇਂਗੀ।
ਇਹ ਚ ਕੁਝ ਆ ਤਾਂ ਗਿਫਟ ਰੱਖਿਆ ਵਾ, ਖੋਲੋ।
ਗਿਫਟ ਆ, ਗਿਫਟ ਆ।
ਗਿਫਟ ਰੱਖਿਆ ਤੇਰੇ ਵਾਸਤੇ।
ਲੈ, ਮੈਂ ਕੱਢ ਕੇ
ਇਹ ਖਾ ਲੈਨੇ ਆ।
ਡਾਇਮੰਡ ਗਿਫਟ ਕੱਢ ਲੈ।
ਖਾਵਾਂ। ਆ
ਕੱਢ ਬਾਹਰ, ਕੱਢ ਬਾਹਰ, ਕੱਢ ਬਾਹਰ, ਕੱਢ।
ਵੇਖਿਆ, ਆ ਆਈ ਗਿਫਟ ਪਾਥੀ ਵਿੱਚ।
ਆ ਕੀ ਆ ਗਿਆ?
ਓਏ ਓਏ।
ਆ ਲੈ ਹੈ ਗਿਫਟ, ਰੱਖ ਇਹਨੂੰ ਫਿਰ ਸਾਂਭ ਕੇ। ਨਹੀਂ ਨਹੀਂ,
ਓਏ ਪਾਥੀ ਫੜਾ ਦੇ।
ਅੰਦਰ ਰੱਖ ਇਹਨੂੰ, ਕੋਈ ਨਹੀਂ।
ਚੱਲ ਗਗਲੂ, ਚੱਕ ਇਹਨੂੰ ਛੇਤੀ ਜਾ ਇੱਥੇ।
ਇਹ ਵੇਲਾ ਸਪੈਸ਼ਲ ਕੇਕ ਬਣਵਾ ਕੇ ਲਿਆਂਦਾ ਇਹਦੇ ਲਈ।
ਬਬਲੂ ਲੈ ਜਾ, ਇਹਨਾਂ ਨੇ ਸਾਰਿਆਂ ਨੂੰ ਵੇੜ ਦੇਣਾ ਇੱਥੇ ਸਾਰਿਆਂ ਨੂੰ।
ਭੱਜ ਗਿਆ ਈ, ਭੱਜ ਗਿਆ ਈ ਬਬਲੂ।
ਬਬਲੂ, ਚੱਕ ਲਾ।
ਪੂਰਾ ਸਾਂਚਾ ਕਢਾ ਕੇ ਲਿਆਂਦਾ ਈ, ਵੇ ਗੋਲ ਗੋਲ।
ਬਬਲੂ ਚੱਕ ਲੈ, ਲੈ ਜਾ।
ਬਬਲੂ ਮੂੰਹ ਖਾਈ, ਮੂੰਹ ਖਾਈ।
ਓਏ ਰੁਕ ਜਾ, ਰੁਕ ਜਾ, ਖਾਣਾ ਉਹਦੇ ਲਵੇ।
ਬਬਲੂ, ਬਬਲੂ ਹੱਥ ਲਾਉਣ ਦੇ। ਓਏ ਓਏ ਓਏ, ਫੜਾਈ, ਫੜੀ ਫੜੀ ਫੜੀ।
ਨੋ ਨੋ।
ਓਏ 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 ਓਏ।
ਹਾਏ, ਦੱਸ ਕੀ ਦੱਸ ਆ, ਕੀ ਦੱਸ? ਓਹੋ।
ਹੁਣ ਚੱਕੋ ਗੁਰਿੰਦਰ ਇੱਥੋਂ ਹੁਣ।
ਨਾ ਭਾਈ, ਮੈਂ ਤੁਹਾਨੂੰ ਦੱਸ ਦਿੰਦੀ, ਮੇਰੇ ਵੱਲ ਨਾ ਕੋਈ ਆਇਓ, ਪਹਿਲਾਂ ਮੈਂ ਦੱਸੀ ਜਾਨੀ।
ਚੱਕ ਲੋ ਰਬ ਦਾ।
ਹਾਏ ਹਾਏ, ਉਹਦੇ ਗੋਹਾ ਕਿੱਡੇ ਲਾਤਾ। ਹਾਏ ਹਾਏ ਹਾਏ।
ਓਏ ਫੋਟੋ ਖਿੱਚ ਕੇ ਆਈ, ਫੋਟੋ ਖਿੱਚ। ਕੋਨੀ ਹਾਲ ਬਈ, ਕੋਨੀ ਹਾਲ ਮੰਮੀ ਦਾ ਦਾ। ਮੰਮੀ, ਮੰਮੀ ਮੂੰਹ ਕਾਈ ਵਾਲਾ ਇਧਰ ਤਾਣ ਵੇਖੀ, ਤਾਣ ਵੇਖੀ ਐ ਨੂੰ। ਕਿਉਂ ਅੱਜ ਹੋਇਆ ਫੇਸ ਵਾਸ਼ ਅੱਛੀ ਵਾਲਾ ਫੇਸ ਪਾਊਡਰ ਲੱਗਾ ਈ। ਓਵੇ ਗੁਰਦੀਪ ਫੜ ਲਈ ਐ, ਗੁਰਦੀਪ ਕਾਬੂ ਆ ਗਈ, ਗੁਰਦੀਪ ਕਾਬੂ ਆ ਗਈ ਆ, ਗੁਰਦੀਪ ਕਾਬੂ।
ਪਵੀ ਆਉਂਦਾ ਈ। ਆ ਜਾ।
ਕਰਤਾ ਉਹ ਗੋਆ ਆਏ ਆਏ ਗੋਆ ਹੀ ਆਏ
ਆ ਲਾਦੀ ਮੱਝ ਦੀ। ਦੰਦ ਵਿਖਾ ਦੰਦ।
ਟੀਕਰੀ ਈ।
ਓਏ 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 ਆ ਆ ਦਾ ਆ ਦਾ ਧੱਕਾ, ਆ ਧੱਕਾ ਹੀ, ਆ ਧੱਕਾ ਹੀ ਆ ਲਾਸਾਂ ਦੇ ਵੱਜਿਆ ਹੀ ਆ, ਨਾਸਾਂ ਦੇ ਠੁਕਿਆ ਹੀ ਲਾਸਾਂ ਦੇ। ਕਹਿੰਦੀ ਇਹ ਕੀ ਕਹਿੰਦੀ? ਬਾਂਹ ਫੜ ਬਾਂਹ। ਉਹ ਕਿੱਥੇ ਆ? ਉਹਦਾ ਭੱਜ ਗਈ, ਉਹਦਾ ਵੇਂਦੇ ਆ ਸਾਰੀ ਤੁਹਾਨੂੰ। ਗਿਆ ਬਈ ਬੱਬਾ, ਸਕੀਮ ਲਾ ਗਿਆ ਬਈ ਅੱਜ। ਦਾਲ ਆ ਗਿਆ ਬੱਬਾ, ਉਹ ਦਾਲ ਆ ਗਿਆ ਦਾਲ। ਉਹ ਵੀ ਭੱਜ ਗਏ ਆ। ਮੰਮੀ ਵੀ ਮੈਂ ਮੂੰਹ ਸਾਫ਼ ਕਰਕੇ ਬੈਠੀ ਹੁਣ ਹੈਂ।
ਚੱਲ ਭਵੀ ਲੈ ਆ ਜਾ ਕੇ।
ਅੱਗੇ ਲੈ ਆਣਾ ਹੁਣ ਫਿਰ ਦੁਬਾਰਾ।
ਕਾਕਾ ਹੀ ਨਹੀਂ ਜਾ ਤੁਹਾਡੇ ਤੇ ਜੋ।
ਇਸੇ ਦੇ ਨਾਲ ਸਾਡਾ ਵਲੌਗ ਖਤਮ ਹੁੰਦਾ ਹੈ। Thank you. ਤੇ ਗੋ ਗੋਈ ਹੋ ਗਏ ਜੀ।
ਗੋ ਗੋ ਹੀ ਹੁੰਦੇ ਹੋਏ।
ਇਹ ਪਿੰਡਾਂ ਦੀ ਰੀਤ ਆ, ਕੋਈ ਮਾੜਾ ਚੰਗਾ ਨਾ ਸਮਝੋ, ਨਾ ਕੋਈ ਗਲਤ ਕਮੈਂਟ। ਸੋ ਇਸੇ ਦੇ ਨਾਲ ਸਾਡਾ ਵਲੌਗ ਅੱਜ ਦਾ ਖਤਮ ਹੁੰਦਾ ਹੈ। ਕਾਕਾ ਜੀ ਜਿਹੜੇ ਲੇਟ ਆਏ, ਸਭ ਤੋਂ ਜ਼ਿਆਦਾ ਮਾੜੀ ਕੀਤੀ ਗਈ ਇਹਨਾਂ ਦੇ ਗੋਆ ਉੱਥੇ ਉੱਥੇ ਅੱਜ ਤੁਸੀਂ ਸੋਚ ਨਹੀਂ ਸਕਦੇ।
ਗੋਬਰ ਗੈਸ ਪਲਾਂਟ ਹੀ ਕਾਕੇ 'ਚ ਲੱਗਾ।
ਹਾਂਜੀ, ਤੇ ਕਿੱਦਾਂ ਦਾ ਲੱਗਾ ਵਲੌਗ ਤੁਹਾਨੂੰ ਦੱਸਿਓ ਜਰੂਰ। Thank you.